ਤਿਆਰੀਆਂ ਤਿਆਰੀਆਂ। ਹਾਏ ਹਾਂ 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 ਹਾਂ। Good morning Jashan, good morning. ਓਏ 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 ਓਏ, ਕੀ ਕਰੀਏ ਯਾਰ, ਨੀਂਦ ਦੇ ਵਿੱਚ ਸਕੂਲ ਜਾਣਾ ਪੈਂਦਾ ਨਾ, ਕੰਮ ਤੇ ਫਿਰ ਖਰਾਬੋ ਖਰਾਬ ਹੀ ਹੁੰਦਾ ਨਾ, ਫਿਰ ਕੀ ਕਰੇ ਬੰਦਾ ਫਿਰ ਜਸਮਨ। ਆਏ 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 ਆਏ। ਲਓ ਜੀ, ਸਿਰ ਸਿਰ ਤੁਹਾਨੂੰ ਜਸਮਨ ਦੇ ਦਰਸ਼ਨ ਕਰਾਤੇ ਆ, ਪਤਾ ਵਲੌਗ ਸ਼ੁਰੂ ਕਰਤਾ ਆ। ਹਾਂ ਕਰਤਾ ਵਾ ਮਾਂ ਨੇ, ਮੋਮ ਨੇ ਟਿੱਚ ਵਿੱਚ ਹੈ ਮਿੰਟੋ ਮਿੰਟ। ਡਿਊਟੀ ਵਾਲੇ ਬੰਦੇ ਦਾ ਥੋੜਾ ਔਖਾ ਹੀ ਹੁੰਦਾ। ਹੁਣ ਦੇਖੋ ਦੌੜ ਭੱਜ ਪਈ ਆ, ਇਹਨੇ ਮਨਪ੍ਰੀਤ ਨੇ ਵੀ ਡਿਊਟੀ ਜਾਣਾ ਆ ਤੇ ਇਹਨੂੰ ਸਕੂਲ ਭੇਜਣਾ ਆ, ਤੇ ਮਾਵਾਂ ਨੂੰ ਕੰਮ ਬੜੇ ਹੁੰਦੇ ਆ। ਬੰਦਾ ਭਾਵੇਂ ਗਿਣੇ ਚਾਹੇ ਨਾ ਗਿਣੇ, ਪਰ ਮਾਵਾਂ ਨੂੰ ਕੰਮ ਬਹੁਤ ਹੁੰਦੇ ਆ। ਜਸਮਨੀ ਚੱਲ ਮੈਂ ਪਾਉਣਾ, ਲਿਆਓ ਲਿਆਓ, ਮੈਂ ਪਾਉਣਾ ਸ਼ੂਜ਼ ਆਪਣੇ ਪੁੱਤੜੂ ਦੇ। ਬਾਏ ਬਾਏ। ਆ ਬਹਿ ਗਿਆ, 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 ਬਹਿ ਗਿਆ। ਆ ਆ, ਇਹ ਆਓ ਦੇ। ਚਲੋ ਜੀ ਚਲੀਏ ਫਿਰ।
ਤੂੰ ਰੁੱਸਿਆ ਪਿਆ।
ਆ ਫੜ ਮਨਪ੍ਰੀਤ, ਆ ਦੁੱਧ ਨਾ ਡੋਲ ਜੇ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰੱਖਣਾ ਮਨ ਕੀ ਸਾਗ ਰਹਿਣ ਦੋ, ਗਲੀ ਟੁੱਟੀ, ਮੈਂ ਨਹੀਂ ਲੈ ਕੇ ਜਾਣਾ, ਰਹਿਣ ਦੋ।
ਚਲੋ
ਬਣਾ ਲਾਂਗੇ ਕੋਈ ਗੱਲ ਨਹੀਂ।
ਚਲੋ ਚਲੋ ਗੈਂਗ, ਬਾਏ ਬਾਏ ਕਰ ਦੋ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਇਹਨਾਂ ਦੇ ਗੋਲ ਹੀ ਆ, ਉਦਾਂ ਵੀ ਘੇਰਾ ਗੋਲ ਹੀ ਆ ਇਹਨਾਂ ਦਾ। ਵਿਆਹ ਆਇਆ ਮੁੰਡੇ ਨੂੰ ਸੁੱਕ ਨਾ ਕਿਤੇ ਪੰਦਰਾਂ ਵੀਹ ਸਾਲੀ ਤੇ ਕੁੜਤਾ ਪਜਾਮਾ ਜ਼ਿੰਦਗੀ 'ਚ ਪਹਿਲੀ ਵਾਰੀ ਸਮਾਉਣ ਲੱਗਾ ਕਿਤੇ ਕੋਈ ਉ- ਉਰੇ ਦੀ।
ਆਹ ਰੰਗ ਵੀ ਵੇਖ ਲਓ ਕਿਹੜਾ
ਰੰਗ ਵੇਖੋ ਸਾਬੀ ਨੇ ਕਿਹੜਾ ਲਿਆ ਵਾ, ਤੇਰਾ ਭਲਾ।
ਨਹੀਂ, ਰੰਗ ਤੇ
ਜਚੂਗਾ।
ਜਚੂਗਾ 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 ਜਚੂਗਾ।
ਪੂਰਾ ਗੈਂਗ ਹੋ ਗਿਆ ਕੰਮ।
ਕੱਪੜਾ ਠੀਕ ਆ ਬਈ, ਜੇ ਬਚ ਜੂਗਾ ਤਾਂ ਰੱਖ ਲਈਏ, ਪੂਰਾ ਪੂਰਾ ਹੀ ਹੋਊਗਾ।
ਆਹ ਰੱਖ ਲਵੀਂ, ਜੇ ਇੱਕ ਪੰਜ ਸੱਤ ਮੀਟਰ ਬਾਜੇਗਾ ਰੱਖ ਲਈ।
ਜੇਗਾ ਯਾਰ ਕੋਈ ਭਾਪੇ ਦਾ ਕੱਛਾ ਸੀਤਾ ਜਾਊਗਾ।
ਆਹ
ਆਹੋ, ਹੋਰ ਤੁਸੀਂ ਇਦਾਂ ਦੇ।
ਲਓ ਬਈ, ਚੱਲ ਠੀਕ ਆ ਭਾਜੀ, ਓਕੇ ਜੀ। ਮੇਰੀਆਂ ਪਰੀਆਂ ਦੋਨੇ ਕਿੰਨੇ ਦਿਨਾਂ ਬਾਅਦ ਸੱਜ ਗਈਆਂ, ਚਿਹਰੇ ਐ ਖਿੜ ਖਿੜ ਲਿਸ਼ੂ ਲਿਸ਼ੂ ਕਰਦੇ। ਇਹ ਜਿਹੜੇ ਚਿਹਰੇ ਆ ਨਾ, ਇਹ ਚਿਹਰੇ ਤੁਹਾਨੂੰ ਕਦੇ ਕਦਾਈ ਸੁਰ ਵਿੱਚ ਮਿਲਣਗੇ ਇੱਕ ਦੂਜੇ ਨਾਲ, ਨਹੀਂ ਤੇ ਇਹਨਾਂ ਦਾ ਮੂੰਹ ਟੇਢਾ ਇੱਧਰ ਨੂੰ ਰਹਿੰਦਾ, ਇਹਨਾਂ ਦਾ ਇੱਧਰ ਨੂੰ। ਕਦੇ ਕਦੇ ਜਿੱਦਣ ਖੁਸ਼ ਹੁੰਦੀਆਂ ਉਦੋਂ ਬਹੁਤ ਖੁਸ਼ ਹੁੰਦੀਆਂ। ਹੁਣ ਇਹਨਾਂ ਨੇ ਇੱਕ ਨਵਾਂ ਪਖੰਡ ਫੜ ਲਿਆ ਜੀ, ਮੈਨੂੰ ਲੋਕੀ ਮਾੜਾ ਨਾ ਕਹਿਣ ਜਿੱਦਾਂ ਮੈਂ ਬੀਬੀ ਨੂੰ ਬੋਲਦੀ ਆ। ਠੀਕ ਆ ਜੀ। ਸੋ ਮਿਲ ਗਿਆ ਨਾ, ਲੱਗ ਗਿਆ ਨਾ ਪਤਾ ਵੀ ਲੋਕੀ ਕਿੰਨਾ ਪਿਆਰ ਕਰਦੇ ਆ।
ਨਹੀਂ, ਉਹ ਮੈਨੂੰ ਕੱਲ ਦਾ ਹੌਸਲਾ ਮਿਲ ਗਿਆ, ਮੈਨੂੰ ਮੈਸੇਜ ਆ ਗਿਆ, ਆ ਗਿਆ। ਆ ਕਹਿੰਦੇ ਆਂਟੀ ਨਹੀਂ
ਸਾਰੇ ਕਹਿੰਦੇ ਆਂਟੀ ਟੈਨਸ਼ਨ ਨਹੀਂ ਲੈਣੀ, ਆਂਟੀ ਟੈਨਸ਼ਨ, ਤੇ ਆਂਟੀ ਉਹਨਾਂ ਦਾ ਦਿਮਾਗ ਖਰਾਬ ਹੋ ਗਿਆ।
ਨਹੀਂ, ਖਰਾਬ ਨਹੀਂ ਹੋਇਆ।
ਹਾਂ
ਮੈਨੂੰ ਤਾਂ ਆਪਣੇ ਆਪ ਨੂੰ ਲੱਗਦਾ ਵੀ ਲੋਕਾਂ ਨੇ ਕਹਿਣਾ ਵੀ ਏਡੀ ਪਾਗਲ ਏ, ਸੱਸ ਨੂੰ ਏਦਾਂ ਬੋਲਦੀ। ਸੱਸ ਨੂੰ ਤੁਸੀਂ ਨਾ ਏਦਾਂ ਬੋਲਿਓ ਜਿੱਦਾਂ ਮੈਂ ਬੋਲਦੀ ਆ।
ਹਾਂ, ਅੱਛਾ ਜੀ।
ਆ ਏਦਾਂ ਨਾ ਬੋਲਿਓ ਤੁਸੀਂ, ਇਹ ਤਾਂ ਸਿਰਫ ਲੋਕਾਂ ਨੂੰ ਦੱਸਦੇ ਆ ਵੀ ਆਪਾਂ ਮੈਂ ਤਾਂ ਕਰਦੀ ਆ ਵੀ ਏਦਾਂ ਮੈਂ ਕਰਦੀ ਆ ਤੇ ਤੁਹਾਨੂੰ ਗਾਂਹ ਤੁਸੀਂ ਇੰਨਾ ਕੁ ਸਮਝ ਆਇਓ ਵੀ ਤੁਸੀਂ ਸੱਸਾਂ ਨਾਲ ਏਦਾਂ ਨਾ ਕਰਿਓ।
ਮਤਲਬ ਅਹ ਲੋਕਾਂ ਨੂੰ ਦੱਸਣੇ ਆ ਕਿ ਇਦਾਂ ਇਦਾਂ ਕਰਿਆ ਕਰੋ ਸੱਸ ਨਾਲ। ਅੱਛਾ,
ਪਰ ਸੱਸਾਂ ਥੋੜੀਆਂ ਚੰਗੀਆਂ ਵੀ ਹੋਣੀਆਂ ਚਾਹੀਦੀਆਂ ਨਾ।
ਆਹੋ ਇਹ ਤੇ ਗੱਲ ਹੈਗੀ ਆ।
ਸੱਸ ਚੰਗੀ ਹੈ ਤੇ ਕਰਨਾ ਕੀ ਹੈ?
ਜਿੱਦਾਂ ਮੇਰੀ ਸੱਸ, ਏਦਾਂ ਦੀ ਸੱਸ ਨਾ ਹੋਏ, ਪਰ ਇਹ ਦੇਖ ਲਿਓ।
ਸੱਸ ਤੇ ਪੋਚਾ ਪੋਚਾ ਲਿਆ ਕੇ ਫੇਰ ਉਹ ਚੰਗੀ ਹੋਣਗੇ।
ਬੀਬੀ ਤੇਰੇ 'ਚ ਕੀ ਕਮੀ ਜਿਹੜਾ ਇਹਨੂੰ ਲੱਗਦਾ ਆ?
ਉਹ ਐਵੇਂ ਮਹਾਰਾਜਾ ਨੇ, ਮੈਂ ਤਾਂ ਆਪਣੇ ਆਪ 'ਚ ਮੈਂ ਕਹਿੰਦੀ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ।
ਉਹੀ ਤਾਂ ਗੱਲ ਆ, ਆਪਣੇ ਆਪ ਨੂੰ ਕਹੀ ਜਾਣਾ ਚੰਗਾ ਆ ਤੇ ਫਿਰ ਉਹ ਬੰਦਾ ਚੰਗਾ ਹੋ ਸਕਦਾ ਕਦੀ?
ਹਾਂ ਆ ਲੈ,
ਦੇਖਿਆ, ਤੂੰ ਸਮਾਂ ਕਹਿੰਦੀ ਮੈਂ ਤਾਂ ਕਿਹਾ ਹੀ ਨਹੀਂ ਕਦੀ ਵੀ ਮੈਂ ਚੰਗੀ।
ਹਾਂ ਇਹਨੂੰ ਕੋਈ ਕਦਰ ਨਹੀਂ।
ਹਾਂ,
ਆ ਸਾਗ ਮੇਰੀ ਬੀਬੀ ਨੇ ਛਿੱਲਿਆ ਨਾ,
ਹਾਂ, ਇਹ ਵੀ ਲੱਗੀ ਸੀ ਮਾੜੀ ਜਿਹੀ।
ਹੈ ਮਾੜੀ ਜਿਹੀ।
ਸ਼ੁਕਰ ਹੈ, ਸ਼ੁਕਰ ਹੈ ਕਹਿ ਤਾ।
ਲੱਗੀ ਸੀ।
ਮਾ- ਮੈਂ ਦੇਖ ਲਾ ਫਿਰ ਮੈਂ ਹੁਣ ਕੀ ਮਾੜੀ ਜਿਹੀ ਲੱਗੀ, ਸਾਰਾ ਸਾਗ ਮੈਂ ਛਿੱਲਿਆ ਪਹਿਲੀ ਤਾਂ ਤੇਰੇ
ਹਾਏ ਸਮਾਈਲਾਂ ਤੇਰੀਆਂ ਨੀ, ਸਮੈਲਾਂ ਤੇਰੀਆਂ।
ਚੱਲ
ਲੋ ਅੱਜ ਦੇ ਹਾਸੇ ਕੱਲ ਵੀ ਬੜੇ।
ਆਏ ਆਏ ਹਾਸਾ ਹੱਸ,
ਓਏ ਗੱਲ ਸੁਣ,
ਤੂੰ ਐਸਾ
ਐਦਾਂ ਹੱਸਦੇ ਰਿਹਾ ਕਰੋ।
ਗੱਲ ਤੇ ਸੁਣ।
ਹਾਂ ਹਾਂ
ਤੇਰਾ ਹੀ ਸਹੀ।
ਕੱਲ ਬੇਬੇ ਤੂੰ ਮੇਰੀ ਗੱਲ 'ਚ ਨਾ ਬੋਲਿਆ ਕਰ, ਮੈਨੂੰ ਕਰ ਲੈਣ ਦਿਆ ਕਰ ਗੱਲ ਕੁਛ।
ਮੈਂ ਤਾਂ ਕਿਉਂ ਮੈਨੂੰ ਮੈਂ ਤਾਂ ਮੇ- ਮੇਰੀ ਮੇਰੀ ਚ ਕਿਉਂ ਬੋਲਦੀ ਆ?
ਬਸ ਇਹ ਤੇ ਜ਼ਬਾਨ ਇੱਕ ਮਿੰਟ ਵੀ ਬੰਦ ਨਹੀਂ ਹੁੰਦੀ। ਮੈਂ ਵਿੱਚ ਬੋਲੀ ਨਹੀਂ ਓਏ।
ਹੈ ਹਾਂ
ਕੱਲ ਵੀ ਬੜੀਆਂ ਮੇਰੀਆਂ ਸਿਫਤਾਂ ਹੋਣੀਆਂ ਸੀ ਭੂਆ ਤੇਰੀ ਅੱਗੇ, ਤੇ ਅੱਜ ਵੀ ਹਾਸੇ ਆਉਣੇ।
ਅੱਛਾ,
ਮੈਨੂੰ ਇਹ ਨਹੀਂ ਸਮਝ ਲੱਗਣ ਦੀ ਕੱਲ ਦਾ ਹੋ ਕੀ ਗਿਆ ਹੈ, ਕੱਲ ਦਾ ਕੀ
ਇਹ ਕੋਈ ਮਤਲਬ ਹੈਗਾ ਇਹਨੂੰ ਤੇਰੇ ਨਾਲ ਹਨਾ?
ਮੇਰੀ ਮੇਰੀ ਕੁੜੀ, ਮੇਰੀ ਧੀ ਹੁਣ ਮੇਰਾ ਮੰਜੇ ਡਾਹੁੰਦੀ ਲਿਆ ਕੇ
ਕੀ ਹੋ ਗਿਆ ਕੱਲ ਦਾ।
ਹਾਏ ਹਾਏ ਹਾਏ
ਅੱਜ ਧੀ ਵੀ ਨਾਲੇ
ਇੰਨਾ ਥੋੜਾ
ਹਾਏ ਧੀ, ਇਹ ਸਾਲਾ ਸੂਰਜ ਕਿੱਧਰ
ਤਾਂ ਧੀ ਆ, ਹੋਰ ਕੀ।
ਇਹ ਤੇ ਮੈਨੂੰ ਸਮਝ ਨੀ ਲੱਗਣ ਡਈ ਕੱਲ ਦੀ, ਇਹ ਤੇ ਮੈਂ ਪਾਗਲ ਹੋਈ ਫਿਰਦੀ ਰਹੀ ਹਾਂ।
ਬੱਲੇ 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 ਬੱਲੇ।
ਦੇਖ ਲਾ, ਇਹਨੂੰ ਤਾਰੀਫ ਨਹੀਂ ਪਚਦੀ।
ਇਹ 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 ਜਾਣ ਕੇ ਕਰਦੀ ਸਭ ਕੁਝ, ਜਾਣ ਕੇ, ਜਾਣ ਪਤਾ ਇਹਨੂੰ ਸਾਰਾ।
ਜਾਣ ਜਾਣ ਕੇ ਇਹਨੂੰ ਪਤਾ ਸਾਰਾ ਕੁਝ ਆ ਇਹਨੂੰ ਨਾ।
ਸਭ ਚ ਗੋ ਇਹਦੇ ਇਹ ਨਾ ਹੰਕਾਰ ਹੈ, ਹੰਕਾਰ ਤੇ
ਹੰਕਾਰ ਕਾਹਦਾ ਮੈਂ?
ਹਨਕਾਰ ਬੀਬੀ ਕਾਹਦਾ?
ਤੇ ਮੇਰੇ ਮੇਰੇ ਵਰਗਾ ਹੈ ਨਹੀਂ ਕੋਈ ਵੀ ਬਸ।
ਨਹੀਂ ਨਹੀਂ, ਕੱਲ ਮੈਂ ਬੜੀ ਮਾਂ
ਬੀਬੀ ਇਹ ਮੈਨੂੰ ਕਹਿੰਦੀ ਮੈਂ ਢਾਈ ਵਜੇ ਉੱਠਦੀ ਆ ਤੜਕੇ, ਸੱਚੀ ਗੱਲ ਆ?
ਹਾਂ, ਇਹਦਾ ਪਤਾ ਨਹੀਂ, ਮੈਂ ਤਾਂ ਕਿੰਨੀ ਵਾਰ ਉੱਠਦੀ,
ਆਹੋ।
ਨਹੀਂ, ਮੈਂ ਨਹੀਂ ਉੱਠਦੀ, ਮੈਂ ਨਹੀਂ ਉੱਠਦੀ ਭਰਾਵਾ।
ਮੈਨੂੰ ਤਾਂ ਕੋਈ ਟੱਕਰੀ ਦੀ ਮੈਂ ਮੈਨੂੰ ਟੱਕਰੀ ਦੀ ਕਦੀ।
ਜੇ ਅੱਜ ਤੁਹਾਡੇ ਵਰਗੇ ਮੇਰੇ ਕੋਲ ਸੁਣਵਾ ਲੈਂਦੇ ਫੇਰ ਬਸ ਮੇਰੇ ਕੋਲ।
ਹੈ
ਅੱਜ ਮੈਂ ਸਾਢੇ ਤਿੰਨ ਵਜੇ ਉੱਠ ਪਈ।
ਇਹ ਟੱਕਰੀ ਕਿੱਥੇ ਤੈਨੂੰ?
ਆਹੋ,
ਆ ਇਹਨੂੰ ਪੱਲੇ ਬੱਧਾ ਹੀ ਨਹੀਂ, ਬਕਵਾਸ ਕਰਦੀ ਉਹਨੂੰ ਹੈ, ਨਾਲੇ ਕੰਮ ਕਰਦਾ, ਨਾਲੇ ਆਪ ਹੀ ਬੜੀ ਨਹੀਂ ਕਦੀ ਉੱਥੇ ਹੈ ਜਾਵੇਂ ਹਾਂ ਤੂੰ ਵੀ ਖੇਤਾਂ 'ਚ।
ਹਾਂ ਦੱਸ
ਬਥੇਰੇ ਮੇਰੇ ਕੋਲ ਪੱਠੇ ਵਢਾਏ ਆ, ਹੋਰ ਕੀ ਹੁਣ ਹੁਣ ਕੀ ਚਾਹੁੰਦੀ ਮੈਂ? ਹੁਣ ਮੇਰੇ ਬੁੱਢੇ ਹੱਡ ਮੇਰੇ ਵੀ, ਹੁਣ ਮੇਰੇ ਕੋਲ ਕੀ ਚਾਹੁੰਦੀ ਆ?
ਬੁੱਢੀ ਹੋ ਗਈ ਤੂੰ, ਜਿੱਦਾਂ ਤੇਰੇ ਵਰਗੀ ਮੈਂ ਹੀ, ਮੈਂ ਤਾਂ ਆਲਾ ਦੁਆਲਾ ਤੋਂ ਕੰਮ ਨਹੀਂ ਛੱਡਦੀ ਸੀ।
ਨਾ
ਬੀਬੀ, ਉਹ ਕਹਿੰਦੀ ਮੇਰੇ ਤੋਂ ਕੰਮ ਹੀ ਨਹੀਂ ਹੁੰਦਾ।
ਹਾਂ, ਕੰਮ ਨਹੀਂ ਇਹਦੇ ਕੋਲ ਹੁੰਦਾ, ਜਾਣ ਕੇ ਕਰਦੀ ਸਭ ਕੁਝ ਪਖੰਡ ਇਹ ਜਾਣ ਕੇ।
ਹੁਣ ਹੁਣ ਇੱਕ ਹੋ ਗਈ ਵਿਹਲੀ।
ਹਾਂ, ਵਿਹਲੀ ਹੋ ਗਈ ਬਸ, ਇਹੋ ਹੀ ਹੈ।
ਓਏ ਆਹ ਬਕਵਾਸ ਕਰਨਾ ਬੰਦ ਕਰ ਦੋ। ਰੋਜ਼ ਰੋਟੀਆਂ ਪੱਕਦੀਆਂ ਆ, ਵੀਡੀਓ ਸਾਰੇ ਦੇਖਦੇ ਆ। ਜਿਹੜੇ ਕਹਿੰਦੇ ਰੋਟੀਆਂ ਨੂੰ ਆਂਟੀ ਆ ਜਾਂਦੀ ਆ, ਆਂਟੀ ਨੂੰ ਹੁਣ ਰਹਿੰਦੇ ਵਿਆਹ। ਮੈਨੂੰ ਮਹੀਨਾ ਦੋ ਹੋ ਗਏ ਏਦਾਂ ਹੀ ਕੰਮ ਆਪ ਹੀ ਕਰਦੀ, ਕਦੀ ਇੱਕ ਦਿਨ ਵਿੱਚ ਜੇ ਆ ਵੀ ਆ ਗਈ।
ਤਾਂ ਅਸੀਂ ਵੀ ਇਹੋ ਕਹਿੰਦੇ ਵੀ ਜੇ ਆਪੇ ਹੋਏ ਕਰਦੀ, ਦੋ ਹੋ ਗਏ ਤਾਂ ਕਰੀ ਜਾ ਆਪੇ ਚੁੱਪ ਕਰਕੇ।
ਆ ਕਰੀ ਆ ਲੋ।
ਉਹ ਉਹ ਤੇ ਗਸ਼ ਪੈਂਦਾ ਸੀ, ਹੁਣ ਬੜੀ ਖੁਸ਼ ਆ ਵੀ ਹੁਣ ਆਪ ਰੋਟੀ ਬਣਾਉਣੀ ਆ ਤੂੰ ਤੇ ਮੈਂ ਭਾਵੇਂ ਮੈਂ ਥੱਕ
ਤੇ ਲੈ ਸਾਰੀ ਪਾਸੇ ਉਹਨੇ ਉਹਦਾ ਕਹਿੰਦੀ ਮੇਰੀ ਸੱਸ ਬੜੀ ਚੰਗੀ, ਮੇਰੀ ਚੰਗੀ, ਤਾਂ ਹੁਣ ਆ ਦੇ ਲੈ ਕੀ ਬੋਲਣ ਡਈ ਹੈ।
ਨਹੀਂ ਚੰਗੀ ਤੇ ਨਹੀਂ ਓਦਾਂ, ਚੰਗੀ ਤੇ ਨਹੀਂ ਗੀ।
ਹਾਂ, ਚੰਗੀ ਤਾਂ ਹੈਗੀ ਓਦਾਂ, ਹੋਰ ਓਦਾਂ ਕੀ।
ਉਹ ਤੇ ਮੈਂ ਕੱਲ ਥੋੜੀਆਂ ਸਿਫਤਾਂ ਸੁਣੀਆਂ ਤਾਂ ਮੈਂ ਖੁਸ਼ ਹੋ ਗਈ
ਹਾਂ, ਹੋਰ ਤਾਂ ਜੂਆਂ ਪਈਆਂ।
ਜੂ ਜੂਆਂ ਪਈਆਂ ਕਹਿੰਦੀ ਉਦਾਂ ਮੈਨੂੰ।
ਕਿ ਮੇਰੀਆਂ ਸਿਫਤਾਂ ਹੋਈਆਂ।
ਹਾਂ, ਇਹ ਓਦਾਂ ਤਾਂ ਕਹਿੰਦੀ ਚੰਗੀ ਆ।
ਜੂਆਂ ਵੀ ਬਥੇਰੀਆਂ ਕੱਢੀਆਂ ਮੈਂ, ਜੂਆਂ ਵੀ ਆਣ ਕੇ ਕੱਢਦੀ ਰਹੀ।
ਨਹੀਂ, ਤੂੰ ਨਾ ਵਾਧੂ ਗੱਲ ਨਾ ਕਰਿਆ ਕਰ ਇੰਨੀ।
ਕਿਉਂ, ਮੈਨੂੰ ਡਰ ਪਿਆ ਕਿਸੇ ਦਾ?
ਤਾਂ ਮੈਨੂੰ ਇਹਨੂੰ ਪਿਆ, ਮੈਂ ਵੀ ਡਰਦੀ ਡਰਦੀ ਮੈਂ ਵੀ ਹੈਗੀ।
ਵਿੱਚ ਲੋਕੀ ਕਹਿੰਦੇ ਵੀ ਨਹੀਂ ਆਂਟੀ ਠੀਕ ਆ ਤੁਸੀਂ, ਉਹ ਤਾਂ ਸਾਨੂੰ ਪਤਾ ਸਾਰਿਆਂ ਨੂੰ ਮਜ਼ਾਕ ਵਿੱਚ ਕਈਆਂ ਇਹ ਵੀ ਦੱਸੇ ਨਾ।
ਆਹੋ, ਤਾਂ ਫਿਰ ਰੱਖਣਗੇ ਨਾ ਪੁੰਨ ਦੀ ਰੱਖਣਾ।
ਇਹ ਲੋਕਾਂ ਸਾਹਮਣੇ ਬਹੁਤ ਚੰਗੀ ਬਣ ਗਈ ਆ, ਮੈਂ ਤੁਹਾਨੂੰ ਦੱਸ ਬਣ ਗਈ ਆ ਚੰਗੀ, ਜੋ ਮਰਜ਼ੀ ਗੱਲ ਆ।
ਆਹੋ, ਇਹੋ ਤਾਂ ਗੱਲ ਹੈ, ਇਹੋ ਤਾਂ ਗੱਲ ਹੈ। ਇਹ ਮੈਂ ਇਹੋ ਤਾਂ ਗੱਲ ਹੈ ਤੇ ਮੇਰੀਆਂ ਸਿਫਤਾਂ ਕਰਨ ਸਾਰੇ ਤੇ ਬੁੱਢੀ ਨੂੰ ਕਹਿਣ ਬੁੱਢੀ ਏਦਾਂ ਦੀ ਆ, ਓਦਾਂ ਦੀ ਆ, ਬਸ ਆਹ
ਹਾਂ ਬਸ ਬਸ ਇਹੀ ਗੱਲ
ਉਹ ਸਾਰਿਆਂ ਨੂੰ ਪਤਾ ਵੀ ਏਦਾਂ ਦੀ ਅਸੀਂ।
ਆਹ ਗੱਲ ਕਹਿੰਦੀ ਹੈ ਇਹ।
ਆ ਗੱਲ ਵੀ ਮੈਂ ਲੋਕਾਂ ਸਾਹਮਣੇ ਚੰਗੀ ਬਣ ਜਾ, ਉਦਾਂ ਕੋਈ ਚੱਕਰ ਨਹੀਂ।
ਲੈ, ਬਸ ਉਹਦਾ ਕੋਈ ਚੱਕਰ
ਓਏ ਉਹ
ਹਾਂ
ਨਹੀਂ।
ਸਾਰਿਆਂ ਨੂੰ ਪਤਾ ਵੀ ਬੇਬੇ ਇਦਾਂ ਦੀ ਹੋਈ ਆ ਹੈਂ, ਪਰ ਮੈਂ ਕਿਉਂ ਬੁਰੀ ਬਣਾ? ਮੈਂ ਨੀ
ਆ
ਮੈਂ ਬੇਬੇ ਇਦਾਂ ਦੀ ਆ ਮੈਂ ਮੈਂ-
ਬੁਰੀ ਬਣਦੀ।
ਕੱਲ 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 ਸਾਫ਼ ਕਹਿਤਾ ਨਾ ਕਿ ਮੈਂ ਨਹੀਂ ਬਣਾਉਣੇ ਕਰਨੀ ਆ ਵੀਡੀਓ, ਮੈਂ ਮੈਂ ਮੈਨੂੰ ਮੈਨੂੰ ਲੋਕੀ ਮਾੜਾ ਕਹਿੰਦੇ ਆ, ਤੇ ਕੱਲ ਨੂੰ ਬੜੀ ਇੱਜ਼ਤ ਪੈ ਗਈ ਆ ਪਿਆਰੀ ਆਦੇ।
ਨਹੀਂ ਆਹੋ ਦੇਖ ਲੈ। ਨਹੀਂ, ਮੈਂ ਨਹੀਂ ਇਹ ਗੱਲ ਕਦੇ ਕਹੀ। ਆ ਦੇ ਰਾਤੀ ਮੇਰੇ ਕੋਲ ਤਦੇ ਨਹੀਂ ਆਈ, ਤੇਰੇ ਕੋਲ ਆ ਗਈ ਨਾ ਤਾਂ
ਬੇਬੇ ਕੋ ਸੋਹਣੀ ਨਹੀਂ ਹੋਈਆਂ।
ਹਾਂ, ਆਹੋ ਆਹੋ, ਨਹੀਂ ਆਈ ਨਾ ਕੱਲ, ਦੇਖਿਆ
ਮੇਰੇ ਕੋਲ ਨਹੀਂ ਆਈ ਵੀ। ਇਹ ਇਹਦੀ ਸਕਾਲਤ ਇਹ ਇਹ ਆ ਕੱਲ ਉਹੀ ਮਾੜਾ ਜਿਹਾ ਉਹਲੇ ਆਈ ਜਲ ਵੀ ਮਾ ਬੀਬੀ ਸਤਿ ਸ੍ਰੀ ਅਕਾਲ, ਮੈਂ ਜੱਫੀ ਉਹਦਾ ਪਾਈ ਮਾੜੀ ਜਿਹੀ, ਮੁੜ ਕੇ ਨਹੀਂ ਆਈ ਗੱਲ, ਮੁੜ
ਦੇਖਿਆ, ਬਸ ਬਸ ਨਹੀਂ ਨਾ ਆਈ,
ਉਹ ਉਹਨੂੰ
ਕੇ
ਹੋ ਗਿਆ ਕੰਮ।
ਪਤਾ ਲੱਗ ਉਹਨੂੰ ਪਤਾ ਲੱਗ ਗਿਆ।
ਮੁੜ ਕੇ
ਮੈਨੂੰ ਤੇ ਬੀਬੀ ਪਹਿਲਾਂ ਹੀ ਪਤਾ, ਮੈਂ ਕਿਹਾ ਇੱਕ ਅੱਧਾ ਦਿਨ ਆ ਗਈ ਆ ਗਈ, ਹੁਣ ਨਾ ਆਈ।
ਆਈ ਆਈ ਮੇਰੇ ਲਾਗੇ ਤਾਂ ਮੈਂ ਕਿਹਾ ਮੇਰੇ ਕੋਲ ਆਈ ਖਰੇ, ਕਹਿੰਦੀ ਨਹੀਂ, ਮੈਂ ਤਾਂ ਸਿਰਹਾਣਾ ਲੈਣ ਆਈ ਹਾਂ।
ਹਾਂ ਆ
ਹਾਂ, ਐਦਾਂ ਮੈਨੂੰ ਬੜੀ ਠੰਡ ਪਈ ਕਿ ਬੇਬੇ ਕੋ ਬੈਠੀ ਆ।
ਇਹਨੇ ਕਾ- ਇਹਨੇ ਨਾ ਇਹਨੇ ਅੱਧਾ ਘੰਟਾ ਉੱਤੇ ਲਾਇਆ, ਪਤਾ ਨਹੀਂ ਕੀ ਕਿਹਾ ਉਹਨੂੰ
ਦੇਖਿਆ, ਇਹ ਉਹੀ ਬਸ ਸਿਖਾ ਲਿਆ ਵੀ ਉਹਦੇ ਕਹਿ ਉਹਦੇ ਬੁੱਢੀ ਦੇ ਲਾਗੇ ਨਾ ਜਾਈ।
ਲੱਗ।
ਨਹੀਂ, ਮੈਂ ਤੇ ਕੀ ਕਹਿਣਾ ਸੀ, ਉਹ
ਇਹ
ਹਾਂ,
ਕਹਿੰਦੀ ਮੰਮੀ ਮੈਨੂੰ ਨਹੀਂ ਪਤਾ, ਮੈਂ ਤੇ ਬੀਬੀ ਨੂੰ ਜੱਫੀਆਂ ਹੀ ਪਾਉਂਦੀ ਤੇ ਬੀਬੀ ਦਾ ਮੈਨੂੰ ਪਤਾ ਹੀ ਨਹੀਂ ਵੀ ਬੀਬੀ ਵਿੱਚੋਂ ਕੁਛ।
ਮੈਨੂੰ ਰਾਤ ਬੀਬੀ ਕਹਿੰਦੀ ਮਨਪ੍ਰੀਤ ਵੀ, ਕਹਿੰਦੀ ਮੈਂ ਤੇ ਕਹਿੰਦੀ ਬੀਬੀ ਬੜੀ ਚੰਗੀ ਹੈ, ਕਹਿੰਦੀ ਬੀਬੀ ਤਾਂ ਹੈਗੀ ਲੁਤਰੀ।
ਹਾਂ।
ਆਹ ਗੱਲ ਕਹੀ ਰਾਤੀ ਮਨਪ੍ਰੀਤ ਨੇ।
ਰਾਤੀ ਕਹੀ ਉਹਨੇ
ਆਹੋ ਆਹੋ, ਆਹ
ਆਹੋ, ਤਾਂ ਹੀ ਮੇਰੇ
ਕਿਹਾ ਸੱਚੀ?
ਸੌਂ ਲੱਗੇ
ਲਾਗੇ ਆ,
ਚੱਲ ਮੈਂ ਮੈਂ ਆਈ ਤਾਂ ਪੁੱਛ ਲੈਣਾ ਮੈਂ।
ਉਹ ਤਾਂ ਤਾਂ ਹੀ ਤੇ ਮੇਰੇ ਲਾਗੇ ਆਈ ਉਹ।
ਪੁੱਛਣਾ ਆਇਆ ਤੂੰ। ਸਾ- ਉਹਨੇ ਕਿਹਾ ਮੈਨੂੰ, ਕਹਿੰਦੀ ਇਹ ਤੇ ਏਡੀ ਤਗੜੀ ਲੁਤਰੀ ਹੈ ਤੇ ਕਿਸੇ ਘੜੇ ਦੇ ਢੱਕਣ ਨਹੀਂ, ਕਦੀ ਇੱਧਰ ਹੋ ਜਾਂਦੀ ਕਦੀ ਇੱਧਰ, ਆ- ਇੱਥੇ ਤੱਕ ਕਹਿਤਾ ਕੱਲ।
ਗੱਲ ਤੇ ਸੁਣ
ਨਹੀਂ ਤੇ ਮ- ਹੁਣ ਮੈਂ ਮੇਰਾ ਟੱਬਰ ਹੈ ਤਾਂ ਏਦਾਂ ਹੀ ਹੋਣਾ, ਹੋਰ ਕਿੱਦਾਂ?
ਆ ਦੇਖ ਲਾ, ਆ ਕਹਿੰਦੀ ਉਹ ਮੇਰੀ ਮੇਰਾ ਸਾਥ ਨਹੀਂ ਦਿੱਤਾ ਇਹਨੇ, ਉਹਦਾ ਦਿੱਤਾ ਹੀ ਆਪਣੀ ਨੂੰਹ ਦਾ।
ਮੈਂ ਕੋਈ ਮੇਰੇ ਦੁਸ਼ਮਣ ਆ? ਦੇਖ ਲੈ।
ਆਹ ਗੱਲ ਕਹੀ ਗੱਲ
ਨਹੀਂ, ਕੁਲਦੀਪ ਦਾ ਤਾਂ ਨਾਂ
ਸੁਣ ਉਹ
ਹੈ।
ਨਹੀਂ ਕੁਲਦੀਪ ਦਾ ਮੈਨੂੰ ਹੈ ਨੀ ਡਰ ਕੋਈ ਵੀ।
ਕੀ ਕਹਿੰਦੀ?
ਤੇ ਔਰ ਰਸੋਈ ਚ ਆ ਗਈ ਤੇ ਕਹਿੰਦੀ ਕਹਿੰਦੀ ਮੰਮੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤੇ ਬੜੀਆਂ ਬੀਬੀ ਨੂੰ ਜੱਫੀਆਂ ਪਈਆਂ ਵੀ ਹੁਣ ਹੀ ਮੈਨੂੰ ਇਹ ਚ- ਮੈਂ ਚੰਗੀ ਲੱਗਾ ਇਹਨੂੰ।
ਆ ਠੀਕ ਹਾਂ, ਆਹੋ
ਪਰ ਕਹਿੰਦੀ ਨਾ ਇਹ ਕਿਸੇ ਦੀ ਮੇਤਾ ਨਹੀਂ ਮੰਮੀ, ਤੂੰ ਸੱਚੀ ਆ।
ਚੱਲ ਠੀਕ ਆ, ਵਧੀਆ, ਇਹ ਇਹ ਗੱਲ ਤੇ ਖੜੇ ਰਹੋ।
ਖੜੇ ਆ।
ਹਾਂ, ਮੈਂ ਪੁੱਛਣਾ ਉਹਨੂੰ ਵੀ ਤੈਨੂੰ ਤੈਨੂੰ ਮੈਂ ਕੀ ਕਹਿੰਦੀ ਆ, ਮੈਂ ਕਿੰਨੀ ਖੁਸ਼ ਹੋ ਕੇ ਤੈਨੂੰ ਬੁਲਾਉਂਦੀ ਆ।
ਆ ਪੁੱਛਣਾ ਆ, ਆ ਪੁੱਛੇਂਗੀ ਨਾ, ਆ ਦੇਖ ਲਾ।
ਮੈਂ ਅੱਗੇ ਆਈ ਤੇ ਮੈਂ ਕਿਹਾ ਖਰੇ ਮੇਰੇ ਕੋਲ ਆਈ ਹੈ। ਕਹਿੰਦੀ ਮੈਂ ਸਿਰਹਾਣਾ ਲੈਣ ਆਈ ਆ।
ਹਾਂ, ਕਰਦੀ ਨਾ ਉਹੀ ਗੱਲ।
ਹਾਂ, ਕਹਿੰਦੀ ਨਹੀਂ ਮੇਰਾ ਨੀ ਜੀ ਕਰਦਾ ਉਹਦੇ ਕੋਲ ਬਹਿਣ ਨੂੰ ਤੇ ਨਾ ਖਲੋਣ ਨੂੰ।
ਹਾਂ,
ਨਾ ਬੋਲੋ, ਨਾ ਆਓ, ਨਾ ਆਓ, ਮੈਨੂੰ ਕੋਈ ਦਫਾ ਹੋ, ਮੈਨੂੰ ਕੋਈ ਡਰ ਨੀ ਗਾ।
ਦਫਾ ਹੋਵੋ।
ਮੈਂ ਮੈਂ ਅੱਗੇ ਵੀ ਤਾਂ ਇਕੱਲੀ ਇੱਧਰ ਰਹਿੰਦੀ ਹਾਂ।
ਆ ਤੇ ਤਾਂ ਕਿਹੜੀ ਗੱਲ ਨੇ।
ਮੈਨੂੰ ਵੀ ਜੇ ਤੁਸੀਂ ਘੜੀ ਬਹਿ ਗਏ ਤਾਂ ਮੈਨੂੰ ਕਿਹੜਾ ਇੱਥੇ ਮੇਰੇ ਤੇ ਲੈ ਚੜ ਜਾਣਾ। ਆਹ,
ਆ ਸੁਣ ਲਾ ਮਨਪ੍ਰੀਤ, ਵੇਖ ਲੈ ਬੀਬੀ ਕਿੱਧਰ ਨੂੰ ਹੋ ਗਈ ਆ, ਦੇਖ ਲਾ ਮੈਂ ਮਾੜਾ ਜਿਹਾ ਪੰਪ ਦਿੱਤਾ।
ਮਨਪ੍ਰੀਤ ਨੂੰ ਪੁ- ਆਵਾਂਗੇ, ਆਏਗੀ ਤਾਂ ਪੁੱਛਾਂਗੀ ਤੈਨੂੰ ਵੀ ਤੈਨੂੰ ਕੀ ਕਹਿੰਦੀ, ਤੂੰ ਲੁਤਰੀ ਕਿਹਾ ਮੈਨੂੰ?
ਫੋਨ ਦੇ ਵਿੱਚ ਵੜਨ ਲੱਗੀ ਵੇ ਕਿੱਦਾਂ ਫੋਨ ਦੇ ਵਿੱਚ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਲੁਤਰੀ ਕਹਿੰਦੀ ਕਿਹੜੇ ਕਿਹੜੇ ਹਿਸਾਬ ਨਾਲ ਕਿਹਾ?
ਇਹ ਫੋਨ 'ਚ ਹੀ ਕਹਿ ਦੇ ਉਹਨੂੰ ਕਿਹੜਾ ਛੇ
ਤੈਨੂੰ ਸ਼ਰਮ ਨਹੀਂ ਆਈ ਲੁਤਰੀ ਕਹਿੰਦੇ ਨੂੰ? ਹੈਂ, ਤੂੰ ਲੱਗਦੀ ਕੀ ਹੈ ਮੇਰੀ, ਇਹ ਪਹਿਲਾਂ ਦੱਸ ਮੇਰੇ ਮੂੰਹ ਹੈਂ।
ਲੱਗਦੀ ਕਿ ਜਿਹੜੀ ਆ ਲੁੱਤਰੀ ਕਹਿਤਾ।
ਰਾਤ ਨੂੰ ਧੱਕਾ ਵੀ ਮਾਰਿਆ, ਕਹਿੰਦੀ ਜਾ ਬੀਬੀ ਤੂੰ
ਆ ਰਾਤ ਨੂੰ ਧੱਕਾ ਵੀ ਮਾਰਿਆ ਤੈਨੂੰ।
ਆਹੋ, ਮੈਂ ਮੈਂ ਤੈਨੂੰ ਦੱਸਦੀ ਆ, ਇਹ ਕਹਿੰਦੇ ਹੁੰਦੇ ਸਿੱਖ ਵਾਲੇ ਆ ਪੱਥਰ ਪਾੜ ਜਾਂਦੇ ਆ, ਤੇ ਉਹ ਤਾਂ ਉਹ ਤਾਂ ਇਨਸਾਨ ਹੈ, ਉਹ ਤਾਂ ਇਨਸਾਨ ਹੈ, ਪੱਥਰ ਪਾੜ ਜਾਂਦੇ ਪੱਥਰ।
ਉਹ ਤੇ ਪਰ ਪਰ ਉਹਦੇ ਪਿ- ਪਰ ਬੀਬੀ ਉਹਦੇ ਪਿੱਛੇ ਹੱਥ ਜਿਹੜਾ ਹੈ ਨਾ, ਹੱਥ ਸਦਾਮ ਹੁਸੈਨ ਦਾ ਹੀ ਆ।
ਪਰ ਮੇਰੀ ਮੇਰੀ ਸਕਾਲਤ ਤੇ ਲੱਗ ਗਈ ਉਹ।
ਹੱਥੇ ਹੋਈ ਆ, ਹੋਰ ਕਿਆ ਹੱਥ ਆ ਜਾ ਚਲਾਕ ਬ- ਜਨਾਨੀ ਆ ਇਹ ਇਹ ਨੂੰਹ ਦੇਖ ਲੈ ਮੇਰੀ।
ਹੱਥ ਇਹਦਾ ਇਹਦਾ ਹੱਥ ਆ। ਉਦ ਉਦਣ ਕਿੰਨਾ ਪਿਆਰ ਕਰਦੀ ਪਈ ਸੀ ਤੈਨੂੰ, ਉਦਣ
ਆਹੋ ਆਹ
ਮੁੱਝ ਤੇ ਚੱਲ ਨਹੀਂ ਹੋਇਆ।
ਕਿੰਨਾ ਪਿਆ ਉਹ ਹੀ ਨਹੀਂ ਤਾਂ ਝੱਲ ਹੋਇਆ ਉਦਣ।
ਤੇ ਹੁਣ ਦੇਖ ਲੈ, ਹੁਣ ਆ ਦੇਖੀ ਤਾਂ ਹੁਣ ਉਹ ਮੇਰੇ ਪੇ ਹੁਣ ਮੇਰੇ ਲਾਗੇ ਨਹੀਂ
ਉਦਣ ਮੰਮੀ ਦੀ ਬੂਥੀ ਵੇਖੀ ਵੇਖੀ?
ਓਏ ਮੂੰਹ ਬੂਥੀ ਬੂਥੀ ਕਰਦਾ ਤੇਰੀ ਮਾਂ, ਮਾਂ ਨੂੰ ਕਿੱਦਾਂ ਬੋਲੀਦਾ?
ਹੋਣਾ ਇੱਥੇ।
ਬੂਥੀ ਕਿਹਨੂੰ ਕਹੀਦਾ?
ਆਓ ਲੈ, ਆ ਲੈ, ਇਦਾਂ ਬੋਲਦੀ ਬੀਬੀ ਮੇਰੇ ਨਾਲ।
ਬੂਥੀ ਕਿਹਨੂੰ ਕਹੀਦਾ?
ਬੀਬੀ ਇਦਾਂ ਕਰਦੀ ਆ,
ਆ ਦੇਖ ਲੈ, ਦੱਸ ਦੇਖੀ ਆਪਣੀ ਵਾਰ ਚੱਲਦੀ ਗੱਲ ਹੈ।
ਤੂੰ ਆਪਣੀ ਗਲਤੀ ਮੰਨਦਾ, ਤੂੰ ਏਦਾਂ ਕਹੀਦਾ?
ਆਪਣੇ ਵੱਲ ਨਹੀਂ ਚੱਲਦੀ। ਹੁਣ ਦੇ ਉਹ ਮਾਰਨ ਪੈ ਗਈ ਆ ਉਹ ਫੇਰ।
ਆਹੋ
ਸਵੇਰੇ ਵੀ ਮੈਨੂੰ ਗਾਲਾਂ ਕੱਢੀਆਂ ਕਿੰਨੀਆਂ।
ਤੈਨੂੰ ਬਕਵਾਸ ਨਹੀਂ ਕਰਨਾ ਆਉਂਦਾ ਪਹਿਲਾਂ ਕਿੱਦਾਂ ਬੋਲੀਦਾ ਮਾਂ ਨੂੰ?
ਆਓ ਲੈ, ਆ ਵੇਖ ਲੈ
ਦੇ- ਦੇਖਿਆ ਤੇ ਮੈਂ ਨਹੀਂ ਆਪਣੀ ਵਾਰ ਮੰਨਦੀ ਤੇ ਮੈਂ ਕੀ ਆ, ਮੈਂ ਕੀ ਦੁਸ਼ਮਣ ਆ?
ਮੈਂ ਕਿਹਾ ਚਲੋ ਇਹ ਬੇਬੇ, ਮੈਂ ਮੈਂ ਇਹ ਗੱਲ ਕਹੀ ਕਦੀ ਬੂਥੀ ਬੇਬੇ ਨੂੰ ਕਿਹਾ ਬੇਬੇ ਬੂਥੀ ਦੇਖ ਕਿੱਦਾਂ
ਨਾ, ਮੇਰੇ ਤਾਂ ਕੁਛ ਵੀ ਨਹੀਂ ਕਿਹਾ।
ਨਾ, ਕਿਆ ਦੇਖ ਤੇ ਸਹੀ, ਛੱਡਿਆ ਕੀ ਆ?
ਮੈਂ ਤਾਂ ਮੈਂ ਤਾਂ ਮੈਂ ਤਾਂ ਛੱਡਿਆ ਕੀ ਕਹਿਣ ਤੋਂ
ਮੈਂ ਕਦੇ ਵੀ ਨਹੀਂ ਕਿਹਾ ਵੀ ਬੂਥੀ ਦੇਖ।
ਨਾ ਆ ਦੇ ਲੈ, ਮੈਂ ਤਾਂ ਛੜੀ ਗਈ, ਮੈਂ ਤਾਂ ਲਾਗੇ ਨੀ ਜਾਣਾ, ਪਈਆਂ ਮੈਂ ਇਹਦੇ ਕੋਲ ਇਹਦੇ ਕੋਲ ਮੁਸ਼ਕ ਆਉਂਦੀ ਹੈ।
ਆ ਦੇਖ ਲੈ, ਆ ਰਜਾਈ ਚੱਕ ਕੇ ਮਾਰੀ ਉਦਣ
ਕਈ ਕਹਿਣ ਤੋਂ ਹੋਰ ਕਈ ਛੱਡਿਆ ਕੀ ਨਹੀਂ ਛੱਡਿਆ ਕੀ ਹੈ?
ਉਹ ਤਾਂ ਬੂਛ ਕੇ ਕਿਹਾ, ਬੂਥੀ ਥੋੜਾ ਕਿਹਾ,
ਮਾਰੀ।
ਉਹ ਬੂਥੀ ਬੂਥੀ ਕਹਿ ਤਾਂ ਕੀ ਹੈ?
ਬੂਥੀ ਥੋੜੀ ਕਹੀ।
ਬੂਥੀ ਮੂੰਹ ਨੂੰ ਕਹਿੰਦੇ ਆ।
ਬੂਥੀ ਜੋ ਆਹੋ ਤਾਂ ਬੂਥੀ ਬੂਥੀ ਕਰ ਬੂਥੀ ਕਿਤੇ ਲੱਤਾਂ ਨਹੀਂ ਜਾਣੀ, ਉਹ ਰਹਿਣੀ ਹੈ।
ਆ ਤੇ ਮੂੰਹ ਕੇ ਕੀ ਹੋ ਗਿਆ ਜੇ ਮੈਂ ਮੂੰਹ ਨੂੰ ਕਹਿ ਲਾ?
ਹਾਂ, ਉਹ ਰਹਿਣੀ ਬੂਥੀ ਨਾ ਕੋਠੇ ਚੜ੍ਹ।
ਯਾਰ ਆਹ ਕਿਹੜਾ ਕੰਮ ਹੋਇਆ ਯਾਰ ਆ?
ਚੱਲ ਚੱਲ ਬੈਠੀ ਚੜਾ, ਬੈਠੀ ਚੜਾ।
ਓਏ ਸ਼ਰਮ ਕਰ ਫਿਰ ਮੈਂ ਤਾਂ
ਅੱਗੋਂ ਆ ਚੱਲ ਕੰਨੀਆਂ ਛੱਡ ਦੇ, ਮੈਂ ਚੜਾਉਣੀ। ਪਾੜੀ ਨਾ ਪਤੰਗ ਮੇਰੇ ਪੋਤੇ ਦਾ
ਤਾਂ ਚੁੱਪ ਕਰਕੇ ਰੱਖਿਆ ਉੱਥੇ ਜਿੱਥੋਂ ਲਿਆਈ ਆਂ।
ਯਾਰ ਆਹ ਕੀ ਕੰਮ ਹੋਇਆ ਯਾਰ ਬੀ?
ਇਹ ਨਵੇਂ ਨਵੇਂ ਪਖੰਡ ਕਰਦੀ, ਨਵੇਂ ਨਵੇਂ ਪਖੰਡ ਕਰਦੀ ਹੈ। ਤੂੰ ਮੇਰਾ ਮ- ਮੈਂ ਤੂੰ ਕੋਈ ਮੈਨੂੰ ਸਮਝਿਆ ਕੀ ਮੇਰਾ?
ਖੇਡਣ ਵਾਲੀ।
ਹਾਂ, ਇਹ ਮੇਰਾ
ਨਹੀਂ ਹੁਣ ਚੜਾਉਣਾ ਬੀਬੀ ਨੇ
ਹੋਰ ਚੱਲ ਆ ਜਾ, ਉੱਠ ਉੱਠ ਉੱਠ, ਛੇਤੀ ਕਰ, ਕੋਠੇ ਚੜ, ਚੱਲ ਕੋਠੇ
ਇਹ ਮੇਰਾ ਮਜ਼ਾਕ ਉਡਾਉਂਦੀ ਹੈ। ਚੜਾ ਚੜਾ
ਆ ਆ ਆ ਜਾ, ਪਤੰਗ ਚੜਾਈ।
ਦਫਾ ਹੋ। ਇਹ ਕਹਿੰਦਾ ਮੈਨੂੰ ਏਦਾਂ ਕਹਿੰਦੀ
ਯਾਰ, ਜੇ ਕੋਈ ਦੇਖੇ ਤੇ ਕੀ ਕਵੇ?
ਹੈਂ ਫਿਰ ਨਾ ਮੈਂ ਅਗੇ ਉੱਠ ਮੇ ਤਾਂ ਹੁੰਦਾ ਨੀਗਾ ਆ, ਮੈਂ ਪਤੰਗ ਚੜਾਉਣਾ ਤੈਨੂੰ।
ਹੈਂ? ਆਹੋ, ਕਿੱਥੋਂ ਕੱਢ ਕੇ ਲਿਆਈ ਦਿਮਾਗ ਵੇਖਦਾ।
ਕਿਉਂ ਨਹੀਂ ਉੱਠ ਹੁੰਦਾ?
ਇਹਦਾ ਦਿਮਾਗ, ਇਹਦਾ ਦਿਮਾਗ ਦੇਖ ਤੂੰ, ਇਹ ਮਜ਼ਾਕ ਉਡਾਉਂਦੀ ਮੇਰੇ ਮਜ਼ਾਕ।
ਮੈਂ ਕਿਹਾ ਪਤਾ ਨਹੀਂ ਕਿੱਧਰ ਗਈ। ਆਹੋ,
ਨਹੀਂ, ਕੋਠੇ ਤੇ ਚੜ ਕੇ ਆਈ ਤੇ ਆਹ ਦੋ ਪੌੜੀਆਂ ਹੋਰ ਨਹੀਂ ਚੜ ਹੁੰਦੀਆਂ, ਫਿਰ ਡਰ ਨਹੀਂ ਸਕਦੀ।
ਚੱਲ ਇੱਥੇ ਫੜਾ ਦੇ, ਇੱਥੇ ਚੜਾ ਲੈਂਦੀ ਆ ਇੱਥੇ।
ਚੱਲ ਚੱਲ, ਫੜ ਫੜ, ਫੜਨਾ ਪੈਣਾ ਪਤੰਗ ਚੜਾਉਣਾ।
ਹਾਂ, ਚੱਲ
ਮੈਂ ਫੜਨਾ ਨੀਗਾ, ਮੈਂ ਨਹੀਂ ਫੜਨਾ।
ਫੜ ਬਾ, ਫੜ ਡੋਰ,
ਕਿਉਂ ਫੜਾਂ ਮੈਂ? ਮੈਂ ਪਤੰਗ ਉਡਾਉਂਦੀ
ਫੜ ਫੜ ਡੋਰ, ਫੜ ਡੋਰ, ਫੜ ਫੜ ਫੜ
ਉਹ
ਮੈਂ ਤੇਰੇ ਸਿਰ ਮੈਂ ਤੇਰੇ ਸਿਰ ਚ ਮਾਰ ਦੇਣੀ ਹੈ।
ਫੜ ਜੇ ਜੇ ਛੇਤੀ।
ਚੱਲ ਨਹੀਂ ਨਹੀਂ ਚੜਾਉਣਾ ਫੇ ਚੜਾ ਲਾ ਬੀਬੀ, ਕੁਛ ਨਹੀਂ ਹੁੰਦਾ।
ਪੁੱਠੇ ਕੰਮ ਕਰ। ਹੈਂ, ਤੈਨੂੰ ਵੀ ਦੱਸਾਂ ਮੈਂ
ਮੇਰੀ ਬੀਬੀ ਮੇਰੀ ਜਾਨ ਆ। ਲਓ ਬਈ ਮੰਮੀ
ਇਹ ਮਾੜੇ ਅੱਡੇ ਤੇ ਚੜਾਉਣਾ ਆ। ਫੜ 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 ਫੜ, ਪਤੰਗ ਚੜਾਏਂਗੀ ਤੇ ਛੱਡਣਾ, ਪਤੰਗ ਚੜਾਏਂਗੀ ਤੇ ਛੱਡਣਾ।
ਤੂੰ ਤੂੰ ਕੱਲੀ ਕੱਲੀ ਤੋਂ ਹਟਣਾ ਕਿ ਨਹੀਂ ਹਟਣਾ?
ਫੜ ਫੜ ਇਹਨੂੰ, ਫੜ ਪਹਿਲਾਂ ਚੜਾ,
ਚੱਲ
ਮਾਰ ਦੇਣਾ ਤੇ ਚੰਗੀ ਰਹੇਗੀ।
ਪਾੜ ਕੇ ਦੇ।
ਤਾਂ ਬਾਕੀ
ਪਤਾ ਨਾ ਮੇਰਾ
ਬੀਬੀ ਪਾੜ ਦੇ।
ਪਤਾ ਨਾ ਮੇਰਾ
ਚੱਲ ਲੈ ਲੱਗੋ ਜੋ ਕਰਦੀ ਉਲਕਾ ਪਾਤ ਕਰਦੀ ਹੈ, ਪੁੱਠੇ ਕੰਮ ਕਰਦੀ ਹੈ।
ਜਦੋਂ ਆਊਗੀ ਕੋਈ ਪੁੱਠੇ ਕੰਮ ਲਈ ਆਊਗੀ।
ਉਹ ਕੀ ਹੁੰਦਾ ਉਲਕਾ ਪਾਤ? ਕੀ ਹੁੰਦਾ ਉਹ? ਕੀ ਹੁੰਦਾ ਉਲਕਾ ਪਾਤ?
ਆ ਦੇਖ ਲਾ, ਨਵੇਂ ਨਵੇਂ ਕੰਮ ਕਰੂਗੀ, ਜਦੋਂ ਕਰੂਗੀ ਨਵਾਂ ਕੰਮ ਕਰੂਗੀ ਕੋਈ ਲਿਆ ਕੇ ਨਾ ਇਹਨੂੰ ਕੋਈ ਹਟਾਉਣ।
ਨਹੀਂ, ਮੈਂ ਪਤੰਗ ਉਡਾਉਣੀ ਆ। ਹਾਂ, ਸਹੀ ਦਿ- ਦਿਮਾਗ ਮੈਂ
ਅਸਲ 'ਚ ਪਹਿਲਾਂ ਡੈਡੀ ਮਾੜਾ ਮੋਟਾ ਦਬਕਾ ਮਾਰਦਾ ਹੁੰਦਾ ਸੀ, ਹੁਣ ਨਹੀਂ ਮਾਰਦਾ ਬੀਬੀ, ਗੱਲ ਆ ਆ।
ਮੈਨੂੰ ਨਾ ਡੈਡੀ ਤੇਰੇ ਨੇ ਦੱਸਿਆ ਸੀ, ਕਹਿੰਦਾ ਵੀ ਇਹਨ ਚੱਲ ਜਾਣਾ ਖੇਤਾਂ 'ਚ, ਕੰਮ ਕੁਮ ਕਰ ਲੈਣਾ ਥੋੜਾ ਜਿਹਾ, ਪਤੰਗ ਰੱਖੇ ਡੋਰ ਨਾਲ ਰੱਖੀ ਜਾਂਦੇ।
ਹੂੰ
ਡੈਡੀ ਕਹਿੰਦੇ ਪਤੰਗ ਉਡਾਉਣੇ। ਡੈਡੀ ਨੂੰ ਮੈਂ ਪੁੱਛ ਲਾਂਗੀ, ਮੈਂ ਪਤੰਗ ਉਡਾਉਣੀ ਹੁੰਦੀ ਆ। ਜਦੋਂ ਮੈਂ ਉਡਾਉਣੇ ਸੀ, ਮੈਂ ਉਦੋਂ ਨਾ ਉਡਾਏ ਤਾਂ ਹੁਣ ਮੈਂ ਪਤੰਗ ਉਡਾਉਣੇ।
ਯਾਰ ਇਹਨੇ ਗੱਲ ਇਹਨੇ ਬੀਬੀ
ਤੇ ਮੇਚੇ ਪੇਚੇ ਲਾਉਂਦੀ ਹੁੰਦੀ,
ਮੈਨੂੰ ਪੇਚਿਆ ਪੁੱਛਿਆ ਮੈਂ ਕੋਈ ਇਹਨੂੰ ਦੇ ਲਾ, ਇਹ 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 ਉਡਾਉਂਦੀ ਰਹੀ, ਇਹਨੂੰ ਪਤਾ ਹੈ।
ਇਹ ਕੱਟ ਕੱਟ ਕੇ ਸੁੱਟੀ ਜਾਂਦੀ ਸਾਰਿਆਂ ਨੂੰ।
ਆ ਇਹਨੂੰ ਇਹਨੂੰ ਪ- ਜਲਾਲ
ਇਹ ਇਹ ਉਡਾਉਂਦੀ ਰਹੀ ਹੈ ਜਲਾਲੇ ਜਲਾਲੇ ਉਡਾਉਂਦੀ ਰਹੀ ਤੇਰੇ।
ਨਾ ਮੈਨੂੰ ਡੈਡੀ ਤੇਰੇ ਨੇ ਦੱਸਿਆ ਕਾਕੇ, ਸੱਚੀ ਗੱਲ ਹੈ।
ਹਾਂ।
ਕਹਿੰਦੇ ਇਹਨੇ ਨਾ ਜਿੱਦਾਂ ਮਤਲਬ ਮੈਨੂੰ ਮੈਨੂੰ ਕੋਈ ਸਾਰੇ ਕਹਿਣ ਵੀ ਜਿੱਤ ਗਈ, ਇਹਨੇ ਕਹਿੰਦੀ ਕੱਟ ਕੱਟ ਕੇ ਸੁੱਟੀ ਜਾਣੇ ਸਾਰੇ।
ਕੀ ਕਰਨਾ?
ਗੇਂਦੀ ਨੇ ਖੇਤਾਂ 'ਚ ਪੇਚੇ ਲਾਈ ਜਾਣੇ, ਪਤੰਗ ਚੜਾ ਲੈਣਾ ਕੰਮ ਕੁਮ ਕਰਕੇ, ਕਦੀ ਕਿਸੇ ਨਾਲ ਪੇਚਾ ਲਾ ਲੈਣਾ ਬਸੰਤ ਤੇ ਕਦੀ।
ਤਾਂ ਤੇਰੇ ਵੱਡ ਉਹਨੂੰ ਮੈਂ ਪੁੱਛ ਲੈਣਾ, ਫੇਰ ਆਖੀ। ਫਿਰ ਇਹ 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 ਕਿੰਨੀਆਂ ਵਾਧੂ ਗੱਲਾਂ ਕਰੀ ਜਾਂਦੀ ਵੇਖ ਲੈ ਹੈਂ।
ਇਹਨੇ ਬੀਬੀ ਬਹੁਤ ਵੱਧ ਗਈ ਆ ਬਹੁਤ। ਕਰਦੀ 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 ਕਰ
ਦੱਸ, ਮੈਂ ਉੱਥੇ ਮੇਰਾ ਉਹ ਐਡੀ ਜੀਭ ਮੇਰੀ ਨਿਕਲੀ ਹੁੰਦੀ ਕਿਤੇ ਤਾਂ ਪਤੰਗ ਉਡਾਉਂਦੀ ਸੀ।
ਦੱਸ ਆ ਨਿਆਣਿਆਂ ਵਾਲੀਆਂ ਗੱਲਾਂ ਹੀ ਆ ਨਾ।
ਇਹ ਜਾਣ
ਕੀ ਉਹ ਓਦਾਂ ਹੀ ਕਰਨੀ ਸੀ।
ਮੇਰੀ ਜਾਨ ਹੈ ਮੇਰੀ ਬੀਬੀ, ਐਵੇਂ ਨਾ ਮੇਰੀ ਬੀਬੀ ਨੂੰ ਸਤਾਇਆ ਕਰ ਬੀਬੀ, ਪਾਰੀ ਕਰ ਪਾਰੀ ਕਰ।
ਨਹੀਂ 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 ਨਹੀਂ, ਮੇਰੀ ਗੱਲ ਸੁਣ।
ਆਏ ਆਏ, ਤੂੰ ਮੈਨੂੰ ਪਿਆਰ ਕਰਦੀ ਆ?
ਤੇ ਪਤੰਗ ਹਾਏ ਪਰ ਪਿਆਰ, ਮੈਂ ਕਿੰਨੀ ਵਾਰ ਪੁੱਛ ਲਿਆ ਵੀ ਕਿੱਥੇ ਆ, ਕਿੱਥੇ ਆ।
ਆਹ
ਬੇਬੇ ਮੇਰੀ ਗੱਲ ਸੁਣ, ਸਾਰੀ ਉਮਰ ਮੈਨੂੰ ਮਾਰ ਛੱਡਿਆ ਟੈਨਸ਼ਨਾਂ ਦੇ ਦੇ ਕੇ ਤੁਸੀਂ ਹਨਾ, ਤੇ ਹੁਣ ਮੈਂ ਖੁਸ਼ ਹੁੰਦੀ, ਮੈਨੂੰ ਹੋ ਲੈਂਦਿਆ ਕਰ ਮਾੜੀ।
ਅੱਛਾ, ਮੈਂ ਮਾਰਿਆ ਹੋਏਗਾ ਤਾਂ ਮੈਂ ਤੇ
ਅ- ਇੱਧਰ ਇੱਧਰ ਗੱਲ ਸੁਣ, ਮੇਰਾ ਖੂਨ ਬੜਾ ਸੰਘਣਾ ਹੋਇਆ, ਮੈਨੂੰ ਖੁਸ਼ ਹੋ ਲੈਂਦਿਆ ਕਰ ਜਰਾ ਕੁ, ਕਿਉਂਕਿ ਸਾਰੀ ਉਮਰ ਤੇ ਮੇਰਾ
ਉਹ ਤਾਂ
ਤੇਰਾ ਤੇਰਾ ਤੇ- ਤੇਰਾ ਅੱਜ ਮੈਂ ਪਾਣੀ ਨਾ ਪਾਵਾਂ ਤੇਰੇ ਖੂਨ ਦੇ ਵਿੱਚ।
ਖੂਨ ਸੰਘਣਾ ਕਰ ਛੱਡਿਆ। ਪ- ਪ- ਪਾਣੀ ਤਾਂ ਹੀ ਪਾਣਾ, ਮੈਂ ਹੱਸੂਗੀ ਤੇ ਹੱਸਣ ਨਾਲ ਖੂਨ ਪਤਲਾ ਹੁੰਦਾ।
ਹੈਂ? ਆਹੋ, ਲੈ ਬਹਿ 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 ਪਾਣੀ ਪਾਉਣੀ ਅੱਜ ਮੈਂ।
ਵਿਆਹ ਨਾ ਪਾਈ ਕਿਤੇ, ਠੰਡ ਬੜੀ ਹੈ, ਮੈਂ ਤਾਂ ਤਾਜ਼ੇ ਪਾਣੀ ਨਾਲ ਨਹਾ ਸਕਦੀ।
ਬੀਬੀ ਨਾ ਇਹ ਨਾ ਜਦੋਂ ਇਹਨੂੰ ਕਹਿ ਦੋ ਨਾ ਕਿਤੇ ਅੰਦਰ ਬਾਬੇ ਦੇ ਚੱਲ ਜਵੇ ਬੰਦਾ, ਤੂੰ ਤੈਨੂੰ ਜੋਤ ਨਹੀਂ ਲਾਉਣੀ ਆਉਂਦੀ, ਤੈਨੂੰ ਉਹ ਨਹੀਂ ਕਰਨਾ ਆਉਂਦਾ, ਏਦਾਂ ਟੋਕਦੀ ਆ ਫੇ।
ਤੇਰਾ ਤੇਰਾ ਖੂਨ ਤੇ ਪਤਲਾ ਕਰਦਾ ਉਹ। ਆ ਬਸ, ਆ ਫਿਰ ਬਸ ਕਿਸੇ ਨੂੰ ਪਸੰਦ ਨਹੀਂ ਕਰਦੀ ਕੰਮ ਇਹ, ਕਿਸੇ ਦਾ ਕਰਦਾ ਪਿਆ
ਕਹਿਣਾ ਮੈਂ ਨਹੀਂ ਕਰਦੀ ਮੈਂ। ਮੇਰੇ ਵਰਗਾ ਕੰਮ ਕਿਸੇ ਨੇ ਕੀਤਾ ਹੀ ਨਹੀਂ, ਮੇਰੀ ਆਹ ਵੱਡ ਵਡੇਰੀ ਨੇ ਨਾ ਕੀਤਾ, ਤੁਹਾਨੂੰ ਕਿੱਥੋਂ ਆ ਜਾਊਗਾ?
ਨਾ। ਆ ਦੇਖਿਆ ਨਹੀਂ ਦੇਖਿਆ ਆਪਣੀਆਂ ਸਿਫਤਾਂ ਆਪੇ ਹੀ।
ਆਪੇ ਕਰ
ਅਜੇ ਕੋਈ ਕਰੇ ਤਾਂ ਵੱਖਰੀ ਗੱਲ ਹੁੰਦੀ ਹੈ।
ਉਹ ਤਾਂ ਮੈਂ ਕਹਿਣਾ ਹੀ ਹੈ।
ਵੱਖਰੀ ਗੱਲ ਆ।
ਹੈਂ?
ਇਹ ਇਹ ਤੁਸੀਂ ਤਾਂ ਕਦੀ ਕਰਨੀ ਹੀ ਨਹੀਂ, ਮੈਂ ਆਪੇ ਕਰੂੰਗੀ ਫਿਰ ਤਾਂ ਹੀ ਹੈ, ਆਪਣੇ ਆਪ ਨੂੰ ਹੌਸਲਾ ਦਊਂਗੀ ਵੀ ਮੈਂ ਚੰਗੀ ਆ।
ਆਪਣੇ ਆਪ ਕੀਤਿਆਂ ਕਦੀ ਕੋਈ ਨਹੀਂ ਮੰਨਦਾ ਵੀ ਤੂੰ ਮੈਂ ਚੰਗੀ ਆ। ਮੈਂ ਮੈਂ ਹੁਣ ਕਹੀ ਜਾਵਾਂ ਚੰਗੀ ਆ ਤਾਂ ਅਗਲੇ ਖਰੇ ਕੀ ਮੈਨੂੰ ਕਹਿਣ ਤਾਂ ਕੀ
ਹਾਂ
ਤੇ
ਸਹੀ ਗੱਲ ਹੈ, ਸਹੀ।
ਹੈ।
ਮੈਨੂੰ ਕਦੀ ਤੇ ਤੁਸੀਂ ਚੰਗਾ ਕਹਿ ਦੋ ਤੇ ਮੈਂ ਆਪਣੇ ਆਪ ਨੂੰ ਨਾ ਕਹਾਂ, ਮੈਨੂੰ ਕੋਈ ਵੀ ਨਾ ਕਹੇ, ਮੈਂ ਆਪ ਵੀ ਨਾ ਕਹਾਂ।
ਆਈ ਕਹਿੰਦੇ ਚੰ ਆਈ ਕਹਿੰਦੇ ਚੰਗੀ ਆ, ਚੰਗੀ ਆ।
ਕਦੋਂ ਕਿਹਾ? ਕੱਲ ਸੁਣਿਆ ਸਿਰਫ ਭੂਆ ਦੇ ਨਾਲ ਗੱਲ ਕਰਦਿਆਂ।
ਲੈ ਦੱਸ ਕਾ ਮੈਂ ਤਾਂ ਆਏ ਗਏ ਨੂੰ ਵੀ ਕਹਿੰਦੀ ਮੇਰੀ ਸੇਵਾ ਕਰ।
ਇਹਨਾਂ ਨੇ ਰੌਣਕਾਂ ਮੇਲੇ ਲਾਤੇ ਪੂਰੇ। ਤੇ ਹੁਣ ਅਸੀਂ ਵਲੌਗ ਪਾਉਣਾ ਸ਼ਾਮ ਨੂੰ ਤੁਹਾਡੇ ਮੂਹਰੇ, ਜਿਹੜੇ ਮਨਪ੍ਰੀਤ ਆਊਗੀ, ਮਨਪ੍ਰੀਤ ਨੂੰ ਬੀਬੀ ਪੁੱਛੂਗੀ ਕਿ ਤੂੰ ਮੈਨੂੰ ਇਦਾਂ ਕਿਹਾ। ਬੀਬੀ ਪੁੱਛਣਾ ਸ਼ਾਮੀ ਆ, ਠੀਕ ਹੈ ਨਾ?
ਹਾਂ, ਮੈਂ ਪੁੱਛਣਾ ਜ਼ਰੂਰ, ਮੈਨੂੰ ਮੈਨੂੰ ਮਨਪ੍ਰੀਤ ਦਾ ਡਰ ਪਿਆ, ਮੈਂ ਪੁੱਛਣਾ ਆ।
ਆ ਬੀਬੀ, ਪਰ ਜੇ ਇਹ ਮੰਮੀ ਝੂਠੀ ਨਿਕਲੀ ਤਾਂ ਫਿਰ ਮੰਮੀ ਨੂੰ ਪੁੱਛੀ, ਉੱਥੇ ਉੱਥੇ ਤੂੰ ਸੱਚ ਫੜਨਾ ਵੀ ਸੱਚੀ ਕੌਣ ਆ।
ਆਹੋ, ਆਪੇ ਪੁੱਛੇਗੀ, ਆਪੇ ਪੁੱਛੇਗੀ।
ਆ
ਡਰੀ ਡਰੀ ਤੇ ਬੇਬੇ ਮੇਰੇ ਕੋਲ ਨਾ, ਤੇ ਉਹਦੇ ਪੋ- ਮੇਰੀ ਨੂੰਹ ਕੋ ਕਿੱਥੋਂ ਡਰ ਜੂਗੀ? ਮੇਰੇ ਕੋਲ ਨਾ ਜਿਹੜੀ ਡਰੀ ਸਾਰੀ ਉਮਰ।
ਉਹ ਕਿੱਥੇ ਨਾ ਸਤਾਈ ਜਾ ਇਹਨੂੰ।
ਹੁਣ ਮੈਂ ਕੱਟਣਾ ਨਹੀਂ ਇਹਨੂੰ। ਹੈਂ, ਵਕਤ ਪਾਇਆ ਮੈਨੂੰ ਸਾਗ ਨੇ, ਮਾਂ ਪੁੱਤ ਨੇ।
ਨਾਲੇ ਕਹਿੰਦੀ ਆ ਮੈਂ ਨਹੀਂ ਸਾਹਿਬ ਦਾ ਨਾਂ ਲਿਆ, ਮੇਰਾ ਨਾਂ ਨਾ ਲਈ।
ਆ ਛਿੰਦੇ ਪੁੱਤ ਨੇ, ਛਿੰਦੇ ਪੁੱਤ ਲਿਆ ਉਹ ਸਾਗ।
ਛਿੰਦਾ ਸਾਰਿਆਂ ਦੇ ਛਿੰਦੇ, ਤੇਰੇ ਹਨ ਛਿੰਦੇ।
ਉਹ ਜ਼ਿਆਦਾ ਹੀ ਛਿੰਦਾ
ਹਲੇ ਮੇਰੀ
ਉਹ ਬਾਹਰ ਗਿਆ, ਉਹਦਾ ਫੋਨ ਆਉਂਦਾ, ਇਹ ਦੱਸਦੀ ਨਹੀਂ ਕਿ ਬੜੀ ਚਲਾਕੋ ਆ।
ਨੇ- ਅੱਛਾ ਬੀਬੀ, ਸੱਚੀ ਦੱਸੀ, ਕਿੰਨੇ ਦਿਨ ਹੋਏ ਉਹਨੂੰ ਗੱਲ ਕੀਤੀ ਨੂੰ ਛੋਟੇ ਨਾਲ ਤੈਨੂੰ?
ਉਹ ਕਿੰਨੇ ਦਿਨ ਹੀ ਹੋਏ ਆ।
ਇਹਨੇ ਕਦੀ ਕਿਹਾ ਰੋਜ਼ ਸਵੇਰੇ ਮੰਮੀ ਅੰਮੀ ਇਹ ਗੱਲ ਤਾਂ ਗਲਤ ਆ, ਰੋਜ਼ ਸਵੇਰੇ ਗੱਲ ਕਰ।
ਮੈਂ ਮੇਰੇ ਤੇ ਮੇਰੇ ਤੇ ਮੈਂ ਹੀ ਜ਼ਿਆਦਾ ਉਹਦੀ ਲੱਗਦੀ, ਹੋਰ ਨਹੀਂ ਕੋਈ ਲੱਗਦਾ ਬਸ।
ਅੱਛਾ, ਮੇਰੀ ਇੱਕ ਹੋਰ ਸੁਣੋ ਤਾਂ ਗੱਲ, ਚੱਲ ਝੂਠ ਸੁਣ ਲੇਗਾ।
ਝੂਠ ਨੀਰਾ ਝੂਠ ਤੇ ਝੂਠੇ ਹੀ ਆ ਮੰਮੀ ਤੂੰ। ਹਾਂ, ਨਹੀਂ ਸੁਣਨਾ ਮੈਂ।
ਜਦੋਂ ਮੈਂ ਗੱਲ ਕਰਾਵਾਂ ਤੇ ਇਹ ਕਾਕੇ ਕਿੱਦਾਂ ਠੀਕ ਆ, ਬਸ ਦੋ ਗੱਲਾਂ ਕਰਕੇ
ਹਾਂ,
ਤੇ ਕੀ ਮੈਂ ਹੋਰ ਕੀ ਗੱਲਾਂ ਕਰਨੀਆਂ?
ਪਰ ਪਰ ਗੱਲ ਸੁਣ ਦੋ।
ਆ ਚੱਲ ਬੰਦਾ ਭਾਵੇਂ ਉਨੀ ਕੀ ਗੱਲ ਕਰਾ ਦੇ, ਕਰਾਵੇ ਤੇ ਸਹੀ।
ਉਹ ਕਹਿੰਦਾ
ਨਹੀਂ, ਹੁਣ ਤੁਸੀਂ ਤਾਂ ਕਈ ਉਲਟਾ ਫਰਦਾ ਸਿੱਧੀਆਂ ਕਰਨੀਆਂ, ਮੈਂ ਕੀ ਮੈਂ ਤਾਂ ਮੈਂ ਤਾਂ ਆਪ ਮੈਂ ਨਹੀਂ ਮੈਂ
ਤੂੰ ਤਾਂ ਕਰਨੀਆਂ ਚੁਗਲੀਆਂ। ਇਹਨੇ ਇਹਨੇ ਕਹਿਣਾ ਹੁੰਦਾ ਪੈਸਾ ਪੂਸਾ ਪਾ ਦੀ ਕਿਤੇ, ਨਾ ਉਹਨੂੰ ਵੱਡੇ ਨੂੰ ਨਾ ਇੱਧਰ ਆ, ਇਦਾਂ ਕਹਿੰਦੀ ਆ।
ਹੁਣ ਮੇਰੀ ਸੁਣ ਗੱਲ, ਫਿਰ ਬੇਬੇ ਨੇ ਦੋ ਕਹਿੰਦਾ ਮੰਮੀ ਕੀ ਗੱਲ ਕਰਨੀ ਬੀਬੀ ਨੂੰ, ਜਦੋਂ ਅਹ, ਗੱਲ ਕਰੋ ਕਹਿੰਦੀ ਆ ਲੈ ਜਾਓ ਫੋਨ ਆਣ ਕੇ ਬਾਜਾਂ ਮਾਰਨ ਲੱਗ ਪੈਂਦੀ।
ਆ ਆ ਦੇਖਿਆ ਦੇਖਿਆ, ਉਹਨੇ ਰਾਜੀ ਬਾਈ
ਤੇ ਫਿਰ ਹੁਣ ਮੈਂ ਹੋਰ ਨਹੀਂ, ਮੈਂ ਤਾਂ ਰਾਜੀ ਬਾਜੀ ਦਾ ਪੁੱਛਣਾ
ਫਿਰ
ਦਾ ਪੁੱਛਣਾ।
ਸਾਰੀਆਂ ਕੰਮ ਕੰਮ ਦਾ
ਸੌ ਗੱਲਾਂ ਹੁੰਦੀਆਂ ਕਰਿਆ ਕਰ।
ਪਰ ਬੀਬੀ ਉਹ ਵੀ ਕਿੰਨਾ ਉਹ ਵੀ ਕਿੰਨਾ ਨਿਗੋਰਾ ਹੋ ਗਿਆ, ਉਹਨੇ ਕਦੀ ਕਿਹਾ ਨਹੀਂ ਕਿ ਮੈਂ ਬੀਬੀ ਨਾਲ ਗੱਲ ਕਰਨੀ, ਜੋ ਮਰਜ਼ੀ ਕਹਿ ਲਾ।
ਪੁੱਛਦੀ ਹੁੰਦੀ, ਸਿਹਤ ਦਾ ਪੁੱਛਦੀ ਆ। ਏਦਾਂ ਹੀ ਉਹ ਉਹ ਗੱਲ ਹੈ, ਮੈਨੂੰ ਪਤਾ
ਕਿਹਾ ਕਿ ਨਹੀਂ? ਸੱਚੀ ਦੱਸ ਦੇ। ਹਾਂ, ਤੇਰਾ ਸੱਚੀ ਗੱਲ ਆ ਇਹ।
ਨਹੀਂ ਸੱਚੀ ਹੈ ਬੇਬੇ, ਸੱਚੀ ਏਦਾਂ ਦਾ ਪੋਤਾ ਤੈਨੂੰ?
ਇਹ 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 ਕਹਿੰਦੀ ਹੈ ਸਭ ਕੁਝ।
ਨਹੀਂ, ਉਹਦਾ ਪੋ- ਮੈਂ ਕਹਿੰਦੀ ਆ ਪੋਤਾ ਤੇਰਾ ਹੈਗਾ ਏਦਾਂ ਦਾ?
ਹੈਗਾ ਬੀਬੀ, ਹੈਗਾ, ਝੂਠ ਨਾ ਬੋਲ, ਹੈਗਾ।
ਪਾਪਾ ਹੈਗਾ ਏਦਾਂ ਦਾ?
ਹੈ ਨਹੀਂ ਸੀ ਏਦਾਂ ਦਾ, ਹੁਣ ਕੀਤਾ, ਹੁਣ ਕੀਤਾ, ਬਾਹਰ ਜਾਣ ਲੱਗਾ ਹੈ ਨਹੀਂ ਏਦਾਂ ਦਾ।
ਇਹਨੇ ਕੀਤਾ, ਏਦਾਂ ਤਾਂ ਹੈ ਨਹੀਂ ਹੋਏ, ਇਹਨੇ ਕੀਤਾ। ਲਓ ਜੀ, ਹੁਣ ਬਾਕੀ ਮਹਿਫਲਾਂ ਲਾਵਾਂਗੇ ਆਪਾਂ ਸ਼ਾਮ ਨੂੰ, ਜਿਹੜੇ ਮਨਪ੍ਰੀਤ ਆ ਜਾਊਗੀ, ਜਸਮਨ ਆ ਜਾਊਗਾ, ਤੇ ਉਹਲੇ ਆਪਾਂ ਪੂਰੀਆਂ ਰੌਣਕਾਂ ਲਾਵਾਂਗੇ।
ਕੱਲ ਦਾ ਸਵੇਰੇ
ਸੋ ਉਹਲੇ ਸ਼ਾਮੀ ਆਪਾਂ ਵਲੌਗ ਤੁਹਾਡੇ ਮੂਹਰੇ ਸਾਢੇ ਕੁ ਛੇ ਵਜੇ ਪਾ ਦੇਣਾ। ਸੋ ਸਾਢੇ ਛੇ ਸੱਤ ਵਜੇ ਆਪਾਂ ਵਲੌਗ ਤੁਹਾਡੇ ਮੂਹਰੇ ਪੇਸ਼ ਕਰ ਦੇਣਾ ਕਰਨਾ ਆ।
ਕੱਲ ਦਾ ਇੱਥੇ ਰੱਖੀ ਪਿਆ ਸੀ ਮੈਂ।
ਸੋ ਕੰਟੀਨਿਊ ਕਰਦੇ ਆ ਵਲੌਗ ਸ਼ਾਮ ਨੂੰ। ਓਕੇ ਜੀ।
ਇੱਥੇ।